ਨੈਣਾ ਦੇਵੀ ਤੋਂ ਆ ਰਹੇ ਇੱਕ ਟੈਂਪੂ ਦਾ ਇੱਕ ਹਾਦਸਾ ਵਾਪਰਿਆ ਵਾ, ਨਹਿਰ ਦੇ ਵਿੱਚ ਡੁੱਬ ਗਿਆ ਵਾ, ਜਿਸ ਦੇ ਵਿੱਚ ਕਿਹਾ ਜਾ ਰਿਹਾ ਵਾ ਕਿ ਚਾਰ ਲੋਕਾਂ ਦੀ ਮੌਤ ਹੋ ਚੁੱਕੀ ਹੈ। ਕਿਹਾ ਜਾ ਰਿਹਾ ਵਾ ਕਿ ਵੀਹ ਤੋਂ ਵੱਧ ਬੰਦੇ ਉਸ ਦੇ ਵਿੱਚ ਸਵਾਰ ਸੀਗੇ, ਨੈਣਾ ਦੇਵੀ ਤੋਂ ਆ ਰਹੇ ਸੀ। ਸ- ਦੋ ਦਿਨ ਪਹਿਲਾਂ ਹੀ ਉਹ ਨੈਣਾ ਦੇਵੀ ਮੱਥਾ ਟੇਕਣ ਗਏ ਸੀਗੇ ਤੇ ਉਸ ਤੋਂ ਬਾਅਦ ਇਸ ਜਗ੍ਹਾ ਦਾ ਜਗੇੜਾ ਪੁਲ ਦੇ ਉੱਤੇ ਅਸੀਂ ਮੌਜੂਦ ਹਾਂ। ਤਸਵੀਰਾਂ ਤੁਹਾਨੂੰ ਦਿਖਾ ਦਿੱਤੀ ਜਾਂਦੇ ਹਾਂ ਕਿ ਇੱਥੇ ਜਿਹੜਾ ਵਾ ਉਹਨਾਂ ਦੇ ਜਿਹੜੀ ਹੈ ਅ, ਜਿਹੜੇ ਲੋਕ ਹੈਗੇ ਨੇ ਇਸ ਨਦੀ ਦੇ ਵਿੱਚ ਡੁੱਬੇ ਹੋਣ ਦੀ ਕ- ਜਿਹੜੀ ਹੈ ਸ਼ੰਕਾ ਜਤਾਈ ਜਾ ਰਹੀ ਹੈ। ਉਹਨਾਂ ਲੋਕਾਂ ਦੀ ਇੰਤਜ਼ਾਰ ਕੀਤਾ ਜਾ ਰਿਹਾ। ਪਿੰਡ ਦੇ ਵਾਸੀ ਜਿਹੜੇ ਹੈਗੇ ਨੇ ਇੱਥੇ ਮੌਜੂਦ ਹੈਗੇ ਨੇ। ਹਰੇਕ ਜਗ੍ਹਾ ਤੇ ਲੋਕਾਂ ਦੀ ਨਿਗਾਹ ਇਸ ਨਹਿਰ ਦੇ ਉੱਤੇ ਟਿਕੀ ਹੋਈ ਹੈ। ਹਰ ਪੱਖੋਂ ਰਾਹਤ ਕਾਰਜ ਚੱਲ ਰਿਹਾ ਵਾ ਔਰ ਹਰ ਪੱਖੋਂ ਤਲਾਸ਼ ਕੀਤੀ ਜਾ ਰਹੀ ਹੈ ਕਿ ਜਿਹੜੇ ਲੋਕ ਇਸ ਦੇ ਵਿੱਚ ਡੁੱਬੇ ਹੋਣ, ਉਹ ਜਲਦ ਤੋਂ ਜਲਦ ਉਹਨਾਂ ਦੀ ਲੱਭ ਪੜਤਾਲ ਕਰ ਦਿੱਤੀ ਜਾਵੇ। ਰਾਹਤ ਕਾਰਜ ਲਗਾਤਾਰ ਜਾਰੀ ਹੈ। ਮੌਕੇ ਦੇ ਉੱਤੇ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਉਹ ਪਹੁੰਚੇ ਹੋਏ ਨੇ। ਕਿਹਾ ਜਾ ਰਿਹਾ ਵਾ ਕਿ ਤੇ ਜਿਹੜੇ ਦਸ ਤੋਂ ਬਾਰਾਂ ਲੋਕ ਜਿਹੜੇ ਹੈਗੇ ਨੇ, ਉਹਨਾਂ ਨੂੰ ਲੁਧਿਆਣਾ ਦੇ ਸਿਵਲ ਹਸਪੀਟਲ ਔਰ ਅ, ਡੈਲੋ ਜਿਹੜਾ ਪਿੰਡ ਹੈਗਾ ਵਾ ਉਸ ਦੇ ਸਿਵਲ ਹਸਪੀਟਲ ਦੇ ਨਾਲ ਲੱਗਦੇ ਜਿੰਨੇ ਵੀ ਸਿਵਲ ਹਸਪੀਟਲ ਹੈਗੇ ਨੇ, ਸਰਕਾਰੀ ਹਸਪੀਟਲ, ਉਹਨਾਂ 'ਚ ਦਾਖਲ ਕਰਾ ਦਿੱਤਾ ਗਿਆ ਵਾ ਔਰ ਲਗਾਤਾਰ ਜਿਹੜਾ ਵਾ ਪੜਤਾਲ ਜਾਰੀ ਜਾਰੀ ਕੀਤੀ ਜਾ ਰਹੀ ਹੈ। ਲੋਕ ਇੱਥੇ ਮੌਜੂਦ ਹੈ, ਉਹਨਾਂ ਨਾਲ ਅਸੀਂ ਗੱਲ ਕਰ ਰਹੇ ਹਾਂ। ਭਾਜੀ, ਕੀ ਹੋਇਆ ਵਾ, ਦੱਸੋਗੇ ਥੋੜ੍ਹਾ ਜਿਹਾ?
ਨਹੀਂ ਮਾਲੂਮ ਨਹੀਂ ਜੀ।
ਭਾਜੀ, ਕੀ ਹੋਇਆ, ਦੱਸੋਗੇ?
ਉਹ ਮਾਤਾ ਦੇ ਟੈਂਪੂ ਆ ਰਿਹਾ ਸੀਗਾ, ਉਹ ਨਹਿਰ ਦੇ ਵਿੱਚ ਗਿਰ ਗਿਆ।
ਠੀਕ ਹੈ, ਕਿੰਨੇ ਕੁ ਲੋਕ ਉਹ 'ਚ ਸੀਗੇ ਸਵਾਰ, ਪਤਾ ਲੱਗਿਆ ਕੁਛ?
ਕੋਈ ਪਤਾ ਨਹੀਂ ਜੀ ਹਜੇ ਕਿੰਨੇ ਕੁ ਲੋਕ ਨੇ ਕੋਈ।
ਹੋਰ ਵੀ ਲੋਕ ਹੈਗੇ ਨੇ, ਉਹਨਾਂ ਨਾਲ ਅਸੀਂ ਗੱਲ ਕਰ ਰਹੇ ਨੇ। ਭਾਜੀ, ਦੱਸੋਗੇ ਕੀ ਹੋਇਆ? ਭਾਜੀ, ਕਿੰਨੇ ਕੁ ਲੋਕ ਸਵਾਰ ਸੀ, ਕੀ ਹੋਇਆ ਇੱਥੇ ਹਾਦਸਾ?
ਅਸੀਂ ਤਾਂ ਜੀ ਹੁਣੀ ਆਏ ਆ, ਸਾਨੂੰ ਤਾਂ ਪਤਾ ਨਹੀਂ ਹੈਗਾ ਇੰਨਾ।
ਇੱਥੇ ਕਿਸ ਕਿਸ ਕਰਕੇ ਖੜੇ ਹੋ ਤੁਸੀਂ?
ਤੇ ਉਹੀ ਆ ਕੇ ਖੜੇ ਆ, ਹੁਣੀ ਆ ਕੇ ਖੜੇ ਆ ਜੀ।
ਭਾਈ, ਦੱਸੋਗੇ ਭਾਈ ਕੀ ਹੋਇਆ, ਕੀ ਹਾਦਸਾ ਕੀ ਹੋਇਆ ਇੱਥੇ?
ਨਹੀਂ, ਮੈਂ ਨਾਲ ਨਹੀਂ ਸੀਗਾ ਵੀਰੇ।
ਹਾਦਸਾ ਕੀ ਵਾਪਰਿਆ? ਕੱਲ ਹੀ ਖੜੇ ਹੋ ਇੱਥੇ ਤੁਸੀਂ?
ਨਹੀਂ ਨਹੀਂ ਵੀਰੇ, ਮੈਨੂੰ ਪਤਾ ਨਹੀਂ।
ਇਹ ਵੀਰੇ, ਟੈਂਪੂ ਨੈਣਾ ਦੇਵੀ ਤੋਂ ਆਂਦਾ ਸੀਗਾ, ਉਹ ਕ- ਕਲਾੜ ਤੋਂ ਉਰਲੇ ਪਾਸੇ, ਸੂਏ ਤੋਂ ਉਰਲੇ ਪਾਸੇ ਪਲਟ ਗਿਆ।
ਅੱਛਾ, ਕਿੰਨੇ ਕੁ ਲੋਕ ਉਹ 'ਚ ਸਵਾਰ ਸੀਗੇ?
ਵੀਹ ਪੱਚੀ ਲੋਕ ਸੀਗੇ, ਵੀਹ ਪੱਚੀ ਜਣੇ ਸੀਗੇ, ਸਤਾਰਾਂ ਅਠਾਰਾਂ ਕੱਢ ਲਏ ਤੇ ਦੋ ਦੋ ਜਵਾਕ ਸੀਗੇ, ਇੱਕ ਬੁੜੀ ਸੀਗੀ, ਉਹਨਾਂ ਦੇ ਡੈਡ, ਉਹ ਡੈੱਡ ਹੋ ਗਏ ਜਾਂਦੇ ਸਾਰੀ ਉੱਥੇ ਹਸ- ਹਸਪਤਾਲ 'ਚ।
ਅੱਛਾ ਅੱਛਾ, ਤੇ ਕਿਹੜੇ ਪਿੰਡ ਦੇ ਹੈਗੇ ਨੇ ਲੋਕ ਇਹ?
ਮਾਨਕਵਾਲ ਦੇ।
ਮਾਨਕਾਲ ਦੇ ਸੀਗੇ।
ਠੀਕ ਹੈ, ਤੁਸੀਂ ਦੱਸੋਗੇ ਕੀ ਹੋਇਆ ਭਾਜੀ, ਦੱਸੋਗੇ?
ਅੱਛਾ, ਟੈਂਪੂ ਵਾਲਾ ਡਿੱਗ ਪਿਆ ਉੱਥੇ।
ਅੱਛਾ,
ਆਉਂਦਾ ਸੀ ਪੁਲ ਤੋਂ, ਵੀਹ ਪੱਚੀ ਸਵਾਰੀਆਂ ਹੈਗੀਆਂ ਜੀ ਵਿੱਚ, ਬਾਕੀ ਬੱਚੇ ਰੁੜ ਗਏ, ਬੱਚੇ ਹਸਪਤਾਲ ਪਹੁੰਚ ਗਏ। ਬਹੁਤ ਵੱਡਾ ਹਾਦਸਾ, ਛੋਟੇ ਛੋਟੇ ਬੱਚੇ ਬਹੁਤ ਲੱਗੇ ਨੇ ਬੱਚੇ ਬਹੁਤ।
ਹਾਲੇ ਤਾਂ ਮਗਰ ਲੱਗੇ ਹੋਏ ਨੇ ਬਹੁਤ ਬੰਦੇ।
ਪੜਤਾਲ ਕੀਤੀ ਜਾ ਰਹੀ ਹੈ।
ਉਹ ਤਾਂ ਬ- ਉਹ ਝੰਮਣ ਦੀ ਨਹਿਰ ਸੀ, ਬ- ਬੰਦੇ ਹੀ ਬੰਦੇ ਲੱਗੇ ਪਏ ਨੇ।
ਗੋਤਾਖੋਰ,
ਗੋਤਾਖੋਰ ਤਾਂ ਘੱਟ ਤੋਂ ਘੱਟ ਵੀਹ ਪੱਚੀ ਜਣੇ ਲੱਗੇ ਹੋਏ ਨੇ।
ਬਿਲਕੁਲ ਗੋਤਾਖੋਰਾਂ ਦੀ ਮਦਦ ਲਿੱਤੀ ਜਾ ਰਹੀ ਹੈ ਔਰ ਲਗਾਤਾਰ ਜਿਹੜੀ ਇਹ ਪੜਤਾਲ ਕੀਤੀ ਜਾ ਰਹੀ ਹੈ ਕਿ ਜਿਹੜੇ ਲੋਕ ਇਸ 'ਚ ਡੁੱਬੇ ਹੋਏ ਨੇ, ਉਹਨਾਂ ਨੂੰ ਜਲਦ ਤੋਂ ਜਲਦ ਇਸ ਵਿੱਚ ਕੱਢ ਲਿੱਤਾ ਜਾਵੇ ਤਾਂ ਕਿ ਉਹਨਾਂ ਦਾ ਰਾਹਤ ਕਾਰਜ, ਉਹਨਾਂ ਦਾ ਜਿਹੜਾ ਇਲਾਜ ਆ, ਉਹਨਾਂ ਦਾ ਕੀਤਾ ਜਾ ਸਕੇ।